ਬੱਲੂਆਣਾ ਹਲਕੇ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਧੰਨਵਾਦ ਵੀ ਕਰਦਾ। ਜਦੋਂ ਪਿਛਲੀ ਵਾਰ ਇਲੈਕਸ਼ਨ ਲੜਿਆ, ਸਭ ਤੋਂ ਵੱਧ ਲੀਡ ਬੱਲੂਆਣੇ ਹਲਕੇ ਨੇ ਮੈਨੂੰ ਦਿੱਤੀ। ਇੱਕ ਗੱਲ ਮੈਂ ਸਪਸ਼ਟ ਕਰਨਾ ਚਾਹਣਾ, ਤੁਸੀਂ ਮੈਨੂੰ ਐਮਪੀ ਬਣਾਇਆ ਤੇ ਐਮਪੀ ਤਾਂ ਮੈਂ ਫਿਰ ਵੀ ਰਹੂੰਗਾ ਤੁਹਾਡਾ ਹੀ, ਕਿਉਂਕਿ ਮੇਰਾ ਇੱਕ ਸੁਪਨਾ ਹੈ ਜਿਹੜਾ ਮੈਂ ਵਾਅਦਾ ਕੀਤਾ ਸੀ ਤੁਹਾਡੇ ਨਾਲ। ਇਸ ਹਲਕੇ ਵਿੱਚ ਬਹੁਤ ਚੀਜ਼ਾਂ ਦੀ ਲੋੜ ਹੈ, ਮੈਂ ਤੁਹਾਡੇ ਨਾਲ ਵਾਅਦਾ ਕੀਤਾ, ਉਹ ਮੈਂ ਪੂਰਾ ਕਰਨਾ ਹੈ। ਮੈਂ ਕਰ ਦੇਣਾ ਸੀ, ਪਰ ਤੁਸੀਂ ਝਾੜੂ ਵਾਲਿਆਂ ਨੂੰ ਲਿਆਏ। ਫਸਲ ਵਧੀਆ ਬਣਾਈ ਸੀ, ਕੱਟ ਕੇ ਉਹ ਲੈ ਗਏ, ਨਹੀਂ ਤਾਂ ਅੱਜ ਤੁਸੀਂ ਪਛਾਣ ਨਹੀਂ ਸਕਣਾ ਸੀ। ਮੇਰੀ ਆਦਤ ਹੈ ਕਿ ਜੋ ਕਹਿਦਾ ਮੈਂ ਪੂਰਾ ਕਰਦਾ। ਨਾਲੇ ਤੁਸੀਂ ਬੱਲੂਆਣਾ ਵਾਲੇ ਹੋ, ਤੁਸੀਂ ਬੜਾ ਦੁੱਖ ਝੱਲਿਆ, ਜਮਾਂ ਟੇਲ ਤੇ ਹੋ। ਮੈਨੂੰ ਬੜਾ ਅਫਸੋਸ ਹੈ ਕਿ ਪਹਿਲੇ ਆਪਾਂ ਤੁਹਾਡੀ ਸੇਵਾ ਨਹੀਂ ਕਰ ਸਕੇ, ਪਰ ਮੇਰੇ ਮਨ 'ਚੋਂ ਬੋਝ ਹੈ ਤੇ ਮੈਂ ਯਕੀਨ ਦਿਵਾਉਣਾ, ਜੇ ਪ੍ਰਮਾਤਮਾ ਮਿਹਰ ਕਰੇ, ਤੁਸੀਂ ਸਾਥ ਦਿਓ, ਸਰਕਾਰ ਆਪਣੀ ਲਿਆ ਦਿਓ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਪੈਣੀ। ਜਿਹੜੀ ਮੈਂ ਅੱਜ ਗੱਲ ਕਹਿਣ ਆਇਆ, ਅਕਾਲੀ ਦਲ ਇੱਕ ਪੰਜਾਬ ਦੇ ਸੂਬੇ ਦੀ ਪਾਰਟੀ ਹੈ। ਜੋ ਅਕਾਲੀ ਦਲ ਇਹ ਸੂਬੇ ਬਾਰੇ ਜਾਣਦੀ ਹੈ, ਸੂਬੇ ਦੀਆਂ ਮੁਸ਼ਕਲਾਂ ਸਮਝਦੀ ਹੈ, ਜੋ ਅਕਾਲੀ ਦਲ ਨੇ ਸੇਵਾ ਪੰਜਾਬ ਦੀ ਕੀਤੀ ਹੈ, ਕੋਈ ਦਿੱਲੀ ਵਾਲੀਆਂ ਪਾਰਟੀਆਂ ਨੇ ਨਹੀਂ ਕੀਤੀ। ਆ ਜਿੰਨੀ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਆਪ ਹੈ, ਆ ਸਾਰੀਆਂ ਹੀ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ। ਆ ਪਿਛਲੇ 10 ਸਾਲ ਹੀ ਦੇਖ ਲਓ, 5 ਸਾਲ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦਾ ਪ੍ਰਧਾਨ ਮੁੱਖ ਮੰਤਰੀ ਰਿਹਾ, ਮੰਨ ਲਾ ਇੱਕ ਦਿਨ ਤੁਹਾਨੂੰ ਮਿਲਣ ਵੀ ਨਹੀਂ ਆਇਆ।
ਉਹਦੇ ਬਾਅਦ ਆ ਝਾੜੂ ਵਾਲੇ ਆ ਗਏ, ਇਹਨਾਂ ਨੇ ਕਿਹੜਾ ਆਉਣਾ ਸੀ ਤੁਹਾਡੇ ਕੋਲੇ? ਹੁਣ ਬੱਲੂਆਣੇ ਵਾਲਿਓ, ਯਾਦ ਕਰੋ ਜੋ ਬਾਦਲ ਸਾਹਿਬ ਮੁੱਖ ਮੰਤਰੀ ਸੀ, ਤੁਹਾਡੇ ਵਿੱਚ ਬਹਿੰਦੇ ਸੀ, ਸੰਗਤ ਦਰਸ਼ਨ ਕਰਦੇ ਸੀ, ਤੁਹਾਡੀਆਂ ਮੁਸ਼ਕਲਾਂ ਹੱਲ ਕਰਦੇ ਸੀ। ਉਹ ਜਿਹੜਾ 10 ਸਾਲ ਸੀ, ਤੁਸੀਂ ਦੇਖੋ ਕਿੰਨੀ ਤਰੱਕੀ ਹੋਈ। ਤੁਹਾਡੀਆਂ ਕਸੀਆਂ ਬਣਾਈਆਂ, ਤੁਹਾਡੇ ਖਾਲੇ ਕੀਤੇ, ਲੰਬੀ ਲਿਸਟ ਹੈ। ਹਲੇ ਤੱਕ ਗੱਡੀ ਸਟਾਰਟ ਹੋਈ ਸੀ, ਪਹਿਲੀ ਬ੍ਰੇਕਾਂ ਲਾ ਦੀਆਂ ਤੁਸੀਂ। ਜੇ ਆ 10 ਸਾਲ ਆਪਾਂ ਨੂੰ ਮਿਲਦੇ, ਤੁਸੀਂ ਪਛਾਣ ਨਹੀਂ ਸਕਣਾ ਸੀ ਆ ਹਲਕਾ ਕੀ ਹੁੰਦਾ। ਇੱਥੇ ਕਿਸਾਨ ਬੈਠੇ ਆ, ਗਰੀਬ ਜਨਤਾ ਬੈਠੀ ਹੈ। ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹਣਾ, ਕਿਸਾਨਾਂ ਨੂੰ ਟਿਊਬਵੈਲ ਕਨੈਕਸ਼ਨ ਕਿਹੜੀ ਸਰਕਾਰ ਨੇ ਦਿੱਤੇ? 15 ਲੱਖ ਟਿਊਬਵੈਲ ਕਨੈਕਸ਼ਨ ਪੰਜਾਬ ਦੇ ਹੈ, 13.5 ਲੱਖ ਅਕਾਲੀ ਸਰਕਾਰ ਨੇ ਦਿੱਤੇ। ਉਹਨਾਂ ਟਿਊਬਵੈਲਾਂ ਵਿੱਚ ਬਿਜਲੀ ਵੀ ਮੁਫਤ ਅਕਾਲੀ ਦਲ ਨੇ, ਨਹਿਰਾਂ ਵੀ ਅਕਾਲੀ ਦਲ ਨੇ ਬਣਾਈਆਂ, ਕਸੀਆਂ ਵੀ, ਪੱਕੇ ਖਾਲੇ ਵੀ ਅਕਾਲੀ ਦਲ ਨੇ, ਅੰਡਰਗਰਾਉਂਡ ਪਾਈਪ ਸਿਸਟਮ ਸਕੀਮ ਵੀ ਅਕਾਲੀ ਦਲ ਦੀ, ਦਾਣਾ ਮੰਡੀਆਂ ਵੀ ਅਕਾਲੀ ਦਲ ਦੀਆਂ। ਐਮਐਸਪੀ ਕਣਕ ਤੇ ਝੋਨੇ ਤੇ ਪਹਿਲੇ ਨਹੀਂ ਹੁੰਦੀ ਸੀ। 1966 ਵਿੱਚ ਬਾਦਲ ਸਾਹਿਬ ਨੇ ਮੋਰਚਾ ਲਾ ਕੇ ਦਿੱਲੀਓਂ ਐਮਐਸਪੀ ਮਨਜ਼ੂਰ ਕਰਾਈ, ਨਹੀਂ ਤਾਂ ਰੁੱਲ ਜਾਣਾ ਸੀ ਆਪਾਂ। ਇੱਕ ਇੱਕ ਚੀਜ਼ ਖੇਤੀ ਵਾਸਤੇ ਸੰਬੰਧਿਤ ਉਹ ਅਕਾਲੀ ਦਲ ਨੇ ਦਿੱਤੀ ਹੈ, ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ ਹੈ। ਉਵੇਂ ਮੇਰੇ ਗਰੀਬ ਜਨਤਾ ਬੈਠੀ ਹੈ, ਬੀਬੀਆਂ ਬੈਠੀਆਂ, ਬਾਦਲ ਸਾਹਿਬ ਦਾ ਰਾਜ ਸੀ, ਤੁਹਾਡੇ ਨੀਲੇ ਕਾਰਡ ਬਣਾ ਕੇ ਆਟਾ ਦਾਲ ਹਰ ਮਹੀਨੇ ਆਉਂਦਾ ਸੀ ਕਿ ਨਹੀਂ ਆਉਂਦਾ ਸੀ? ਉਦੋਂ ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ, ਐਸਸੀ ਸਕਾਲਰਸ਼ਿਪ ਬੱਚਿਆਂ ਨੂੰ ਮੁਫਤ ਪੜਾਉਂਦੇ ਸੀ ਅਸੀਂ ਐਸਸੀ ਸਕਾਲਰਸ਼ਿਪ ਰਾਹੀਂ। Bhagat Puran Singh medical insurance scheme ਲਿਆਂਦੀ, ਜਿੱਥੇ ਤੁਸੀਂ 5 ਲੱਖ ਤੱਕ ਇਲਾਜ ਕਿਤੇ ਮਰਜ਼ੀ ਕਰਾ ਲੈਂਦੇ, ਸਰਕਾਰੀ ਹਸਪਤਾਲਾਂ 'ਚ ਮੁਫਤ ਦਵਾਈ ਖਾਨੇ ਖੋਲੇ, 200 ਯੂਨਿਟ ਬਿਜਲੀ ਦੇ ਮਾਫ ਕੀਤੇ। ਮੈਨੂੰ ਲੱਗਦਾ ਤੁਹਾਡੇ ਤੋਂ ਉਦੋਂ ਕੋਈ ਬਿੱਲ ਵੀ ਨਹੀਂ ਭਰਦਾ ਹੁੰਦਾ ਸੀ, ਕਿਹੜਾ ਮਾਫ ਕੀਤੇ ਸੀ, ਸਾਰੇ ਦੂਜਾ ਸਿਸਟਮ ਹੀ ਸੀ। ਸਮਝ ਗਏ ਨਾ ਕੀ ਕਹਿ ਰਹੇ ਆ? ਹੈ ਉਹ ਕਿੰਨਾ ਨੇ ਲਾਈਆਂ ਸੀ? ਹੱਥ ਖੜੇ ਕਰਿਓ। ਕੋਈ ਪੁੱਛਦਾ ਸੀ? ਕੋਈ ਚਿੰਤਾ ਸੀ? ਕਿਉਂਕਿ ਤੁਹਾਨੂੰ ਫਿਕਰ ਨਹੀਂ ਸੀ। ਇੱਕ ਮਿੰਟ 'ਚ ਤੁਸੀਂ ਆਪਣੇ ਪਿੰਡ ਦੇ ਜਥੇਦਾਰ ਨੂੰ ਫੜ ਲੈਂਦੇ, ਉਹ ਜਥੇਦਾਰ ਨੇ ਐਮਐਲਏ ਨੂੰ ਫੜ ਲੈਣਾ, 5 ਮਿੰਟਾਂ 'ਚ ਮੈਨੂੰ ਫੜ ਲੈਣਾ, ਨਾਲ ਦੇ ਨਾਲ ਕਹਿਣਾ ਛੱਡ ਦੋ ਯਾਰ। ਆਹ ਫਰਕ ਹੈ ਆਪਣੀ। ਹੁਣ ਭਗਵੰਤ ਮਾਨ ਨੂੰ ਕੌਣ ਫੜੂਗਾ? ਉਹਨਾਂ ਦੇ ਐਮਐਲਏ ਨਹੀਂ ਕੌਣ ਫੜੂਗਾ? ਆਹ ਤਾਂ ਹਾਲਾਤ ਹੈ ਅੱਜ। ਤੁਸੀਂ ਦੇਖ ਲਓ, ਗਲਤੀ ਆਪਾਂ ਕਰਤੀ, ਅੱਜ ਬੀਬੀਆਂ ਨੂੰ ਆਟਾ ਦਾਲ ਵੀ ਨਹੀਂ ਮਿਲਦਾ, ਸ਼ਗਨ ਵੀ ਮਿਲਦੀ, ਸਾਰਾ ਕੁਝ ਬੰਦ ਹੈ।
ਆ 2-2.5 ਸਾਲ ਹੋ ਗਏ, ਬਰਬਾਦ ਕਰਤਾ। ਘਰ ਘਰ ਨਸ਼ਾ। ਆ ਨਸ਼ਾ ਘਰ ਘਰ ਤਾਂ ਫੈਲ ਗਿਆ ਕਿਉਂਕਿ ਇਹਨਾਂ ਦੇ ਐਮਐਲਏ ਪੈਸਾ ਲੈ ਕੇ ਨਸ਼ੇ ਵਾਲਿਆਂ ਨੂੰ ਖੁੱਲ੍ਹਾ ਛੁੱਟੀ ਦਿੱਤੀ ਹੈ। ਅੱਜ ਗੁੰਡਾਗਰਦੀ, ਗੈਂਗਸਟਰ ਰਾਜ ਕਰ ਰਹੇ ਆ, ਫਿਰੌਤੀਆਂ ਲਈ ਜਾਂਦੇ ਆ, ਬੈਂਕ ਲੁੱਟੇ ਜਾ ਰਹੇ ਆ। ਮੈਂ ਅਬੋਹਰ ਗਿਆ, ਕਈ ਮੈਨੂੰ ਵਪਾਰੀ ਮਿਲੇ ਜਿਨ੍ਹਾਂ ਨੇ 10-10, 20-20 ਲੱਖ ਦੇ ਕੇ ਮਸਾਂ ਖਹਿੜਾ ਛੁਡਾਇਆ। ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਮੁੱਖ ਮੰਤਰੀ ਲੱਭਦਾ ਹੀ ਨਹੀਂ, ਹੈ ਹੀ ਨਹੀਂ। ਬਾਦਲ ਸਾਹਿਬ ਮੁੱਖ ਮੰਤਰੀ ਸੀ, ਤੁਹਾਡੇ ਮੁੱਖ ਮੰਤਰੀ ਸੀ, ਤੁਹਾਡੇ ਕੋਲ ਸੰਗਤ ਦਰਸ਼ਨ ਕਰਦੇ ਸੀ, ਮੈਂ ਕਰਦਾ ਸੀ, ਕਿੰਨੇ ਵਾਰ ਆਇਆ। ਮੈਨੂੰ ਲੱਗਦਾ ਖੜਿਆਣਾ ਸਾਹਿਬ ਕਿੰਨੇ ਵਾਰ ਜੋ ਕਹਿੰਦੇ ਸੀ,
ਬਹੁਤ ਹੋਏ ਜੀ। ਫਲੱਡ ਆਏ ਤੋਂ ਜੀ ਗੜੇ
ਜਦੋਂ ਗੜੇ ਮਾਰਦੇ, ਫਲੱਡ ਆਏ, ਨਰਮਾ ਖਰਾਬ ਹੋਇਆ, ਨਾਲ ਦੇ ਨਾਲ ਮੁਆਵਜ਼ਾ।
ਨਰਮਾ ਖਰਾਬ ਹੋਇਆ, 150 ਕਰੋੜ।
ਆ ਐਤਕੀਂ ਦੇਖੋ, ਐਤਕੀਂ ਦੇਖੋ, ਜਦੋਂ ਨਰਮਾ ਤੁਹਾਡਾ ਫਸਲ ਖਰਾਬ ਹੋਈ, ਮੈਂ ਆਇਆ ਸੀ, ਅਸੀਂ ਜੋ ਪੰਪ ਸੀ ਸਾਨੂੰ ਲਿਆ ਸਕਦਾ ਸੀ, ਮੈਂ ਪੰਪ ਦਿੱਤੇ ਦੂਜੇ, ਆ ਤਾਂ ਆਈ ਨਹੀਂ, 1 ਰੁਪਿਆ ਨਹੀਂ ਅੱਜ ਤੱਕ ਦਿੱਤਾ।
150 ਕਰੋੜ।
ਇਹਨਾਂ ਨੇ ਦੇਣਾ ਵੀ ਨਹੀਂ। ਆ ਦਿੱਲੀਆਂ ਵਾਲੀਆਂ ਪਾਰਟੀਆਂ, ਇਹਨਾਂ ਨੂੰ ਕੋਈ ਫਿਕਰ ਨਹੀਂ। ਤੁਸੀਂ ਪੰਜਾਬ ਦੀ ਤਰੱਕੀ ਦੇਖੋ, ਆ ਸੜਕਾਂ ਦੇਖੋ, ਜਿਹੜੀ ਸੜਕ ਤੇ ਖੜੇ ਆ, ਇਹ ਜਿਹੀਆਂ ਸੜਕਾਂ ਸਾਰੇ ਪੰਜਾਬ 'ਚ ਹੈ। ਪਹਿਲੇ ਤੁਸੀਂ ਚੰਡੀਗੜ੍ਹ ਜਾਂਦੇ ਡਰਦੇ ਹੁੰਦੇ ਸੀ ਕਿਤੇ ਗੱਡੀ ਥੱਲੇ ਨਾ ਆ ਜਾਈਏ, ਸਿੰਗਲ ਸੜਕ ਹੁੰਦੀਆਂ ਸੀ, ਚਾਰ ਲੇਨ ਸੜਕਾਂ, ਥਰਮਲ ਪਲਾਂਟ, ਬਿਜਲੀ 24 ਘੰਟੇ। ਪਹਿਲੇ ਮੱਛਰ ਖਾ ਜਾਂਦੇ ਸੀ ਤੁਹਾਨੂੰ ਗਰਮੀਆਂ 'ਚ, ਤੇ ਹੁਣ ਵੀ ਖਾਣਗੇ ਪਹਿਲੀ ਤਰੀਕ ਦੇ ਬਾਅਦ, ਕਿਉਂਕਿ ਬਿਜਲੀ ਹੁਣ ਇਹਨਾਂ ਕੋਲੇ ਘੱਟ ਹੋ ਗਈ ਹੈ, ਕਿਉਂਕਿ ਪਿਛਲੇ 7 ਸਾਲ ਕੋਈ ਨਵਾਂ ਥਰਮਲ ਪਲਾਂਟ ਨਹੀਂ ਬਣਾਇਆ, ਮੰਗ ਵੱਧ ਗਈ ਹੈ। ਐਤਕੀਂ ਇਲੈਕਸ਼ਨ ਤੱਕ ਤਾਂ ਇਹਨਾਂ ਨੇ ਖਰੀਦ ਖਰੂਦ ਕੇ ਰੱਖੀ ਹੈ, 2 ਤਰੀਕ ਦੇ ਬਾਅਦ ਦੇਖਿਓ ਕਿਵੇਂ ਕੀ ਹੁੰਦਾ। ਮੈਨੂੰ ਲੱਗਦਾ ਸਾਰੇ ਹਿੰਦੁਸਤਾਨ ਦੇ ਮੱਛਰ ਇੱਥੇ ਹੀ ਆ ਜਾਣਗੇ ਤੁਹਾਡੇ ਕੋਲੇ। ਇਸ ਕਰਕੇ ਆਹ ਜਿਹੜਾ ਇਲਾਕਾ ਹੈ, ਇੱਕ ਬਹੁਤ ਵੱਡਾ ਤੁਹਾਡੇ ਨਾਲ ਇੱਕ ਹੋਰ ਧੋਖਾ ਹੋਣ ਲੱਗਿਆ। ਪਹਿਲੇ ਆਪਣਾ ਪਾਣੀ ਕਾਂਗਰਸ ਨੇ ਰਾਜਸਥਾਨ ਨੂੰ ਦੇਤਾ। ਤੁਸੀਂ ਜਾਣਦੇ ਹੋ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਆ, ਉਹ ਪਾਣੀ ਦਾ ਹੱਕ ਉਸੇ ਸੂਬੇ ਦਾ ਹੈ। ਜਮਨਾ ਹਰਿਆਣੇ ਵਿੱਚ ਦੀ ਟੱਪਦੀ ਹੈ, ਕੀ ਆਪਾਂ ਨੂੰ ਦਿੰਦੇ ਆ ਪਾਣੀ ਉੱਥੋਂ ਦਾ? ਨਹੀਂ। ਆਪਣੇ ਬਿਆਸ ਸਤਲੁਜ ਆਪਣੇ ਤੋਂ ਟੱਪਦੀ ਹੈ। 1955 ਵਿੱਚ ਕਾਂਗਰਸ ਦਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਸੀ, ਉਹਨਾਂ ਨੇ ਰਾਜਸਥਾਨ ਦੇ ਇਲੈਕਸ਼ਨ ਜਿੱਤਣਾ ਸੀ। ਗੁਲਜ਼ਾਰੀ ਲਾਲ ਨੰਦਾ ਨੂੰ ਬੁਲਾ ਕੇ ਇੱਕ ਦਸਤਖਤ ਨਾਲ ਅੱਧਾ ਪਾਣੀ ਪੰਜਾਬ ਦਾ ਸਤਲੁਜ ਤੇ ਬਿਆਸ ਦਾ ਰਾਜਸਥਾਨ ਨੂੰ ਦੇਤਾ, ਰਾਜਸਥਾਨ ਕਨਾਲ ਰਾਹੀਂ।
ਉਹਦੇ ਬਾਅਦ ਫਿਰ ਤੋਂ ਕਾਂਗਰਸ ਦਾ ਰਾਜ ਆਇਆ। ਜਿਹੜਾ ਬਾਕੀ ਅੱਧਾ ਬਚਿਆ ਸੀ, ਉਹਦਾ ਅੱਧਾ ਹਰਿਆਣੇ ਨੂੰ ਦੇਤਾ। ਆ ਤਾਂ ਅਕਾਲੀ ਦਲ ਨੇ ਮੋਰਚੇ ਲਾ ਕੇ ਜੇਲ੍ਹਾਂ ਗਏ ਤੇ ਬਚਾ ਲਿਆ, ਨਹੀਂ ਤਾਂ ਆ ਵੀ ਗਿਆ ਸੀ ਕੰਮ। ਤੇ ਹੁਣ ਕੀ ਕਰਨ ਲੱਗੇ ਆ ਝਾੜੂ ਵਾਲੇ? 6 ਮਹੀਨਿਆਂ ਨੂੰ ਇਲੈਕਸ਼ਨ ਹੈ ਹਰਿਆਣੇ ਦੇ। ਕੇਜਰੀਵਾਲ ਨੇ ਭਗਵੰਤ ਮਾਨ ਨੂੰ ਕਿਹਾ ਆਪਾਂ ਇਲੈਕਸ਼ਨ ਜਿੱਤਣਾ, ਤੇ ਉੱਥੇ ਹਰਿਆਣੇ 'ਚ ਬੋਲ ਕੇ ਆਏ ਆ ਕਿ ਅਸੀਂ ਪੰਜਾਬ ਤੋਂ ਤੁਹਾਨੂੰ ਪਾਣੀ ਦੇਵਾਂਗੇ। ਅੱਜ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ, ਆ ਜਿਹੜੇ ਨਹਿਰੀ ਪਟਵਾਰੀ ਹੈ, 400 ਨਹਿਰੀ ਪਟਵਾਰੀਆਂ ਨੂੰ ਨੌਕਰੀ ਤੋਂ ਕੱਢਤਾ। ਕਿਉਂ ਕੱਢਿਆ? ਕਿਉਂਕਿ ਉਹਨਾਂ ਨੂੰ ਕਿਹਾ ਕਿ ਤੁਸੀਂ ਲਿਖ ਕੇ ਦਿਓ ਕਿ ਟੇਲਾਂ ਉੱਤੇ ਪਾਣੀ ਪੂਰਾ ਹੈ, ਸਰਪਲਸ ਹੈ। ਉਹ ਰਿਪੋਰਟ ਉਹਨਾਂ ਨੇ ਸੁਪਰੀਮ ਕੋਰਟ ਦੇਣੀ ਸੀ ਅਗਲੇ ਮਹੀਨੇ। ਆ ਪਟਵਾਰੀਆਂ ਨੂੰ ਮੈਂ ਧੰਨਵਾਦ ਕਰਨਾ ਜਿਨ੍ਹਾਂ ਨੇ ਕਿਹਾ ਅਸੀਂ ਨਹੀਂ ਦਿੰਦੇ ਰਿਪੋਰਟ, ਕਿਉਂਕਿ ਉਹਨੂੰ ਪਤਾ ਸੀ ਜਿਸ ਦਿਨ ਉਹ ਰਿਪੋਰਟ ਦੇਤੀ, ਸੁਪਰੀਮ ਕੋਰਟ ਨੇ ਕਹਿ ਦੇਣਾ ਹੈ ਨਹਿਰ ਬਣਾ ਕੇ ਪਾਣੀ ਦੇ ਦਿਓ। ਫਿਰ ਉਹਨਾਂ ਨੇ ਫੌਜ ਲਾ ਕੇ ਆ ਨਹਿਰ ਬਣਾ ਦੇਣੀ ਸੀ, ਪਰ ਪਟਵਾਰੀ ਖੜੇ ਅੜੇ ਪਏ ਐ। ਆਹ ਤਾਂ ਕਰਤੂਤਾਂ ਤੁਹਾਡੇ ਭਗਵੰਤ ਮਾਨ ਦੀਆਂ ਤੇ ਕੇਜਰੀਵਾਲ ਦੀਆਂ। ਆਪਾਂ ਕੰਧਾਂ ਤੇ ਲਿਖ ਕੇ ਲਿਖਤਾ ਕਿ ਇੱਕ ਮੌਕਾ ਝਾੜੂ ਦੇ ਦਿਓ, ਸਾਰਿਆਂ ਨੇ ਦੇਤਾ। ਆਪਣੇ ਆਪਣੇ ਹੀ ਅਕਾਲੀ ਦਲ ਤੁਹਾਡੀ ਪਾਰਟੀ ਹੈ, ਤੁਹਾਡੀ ਜਾਨ ਹੈ। ਅਸੀਂ ਜਿਉਣਾ ਮਰਨਾ ਇੱਥੇ ਹੈ। ਆ 103 ਸਾਲ ਪੁਰਾਣੀ ਪਾਰਟੀ ਹੈ। ਤੁਸੀਂ ਤਜਰਬੇ ਕਰਨੇ ਛੱਡ ਦਿਓ, ਹੱਥ ਜੋੜ ਕੇ ਬੇਨਤੀ ਕਰਨਾ ਹੈ। ਤੁਹਾਡੇ ਤੋਂ ਸਿਆਣੇ ਗੁਜਰਾਤ ਦੇ ਲੋਕ ਹੈ, 35 ਸਾਲ ਹੋ ਗਏ ਬੀਜੇਪੀ ਨੂੰ ਵੋਟਾਂ ਪਾਉਂਦੇ, ਮੋਦੀ ਨੂੰ ਵੋਟਾਂ ਪਾਉਂਦੇ। ਕਿਉਂ? ਉਹਨਾਂ ਨੂੰ ਪਤਾ ਹੈ ਕਿ ਸਾਰਾ ਕੁਝ ਮਿਲਦਾ ਹੀ, ਦਿੰਦਾ ਹੀ ਮੋਦੀ ਹੈ। ਆਪਾਂ ਕਿਉਂ ਤਜਰਬੇ ਕਰੀਏ? ਆਹ ਝਾੜੂ ਵਾਲੇ ਵੀ ਉੱਥੇ ਗਏ ਸੀ, ਉੱਥੇ ਵੋਟਾਂ ਮੰਗਣ ਗਏ ਸੀ, ਉਹਨਾਂ ਨੂੰ ਛਿੱਤਰ ਮਾਰ ਕੇ ਭਜਾਇਆ। ਤੇ ਇੱਥੇ ਸਾਰਾ ਕੁਝ ਪੰਜਾਬ ਵਿੱਚ ਬਣਾਉਣ ਵਾਲਾ ਅਕਾਲੀ ਦਲ, ਸਹੂਲਤਾਂ ਦੇਣ ਵਾਲਾ ਅਕਾਲੀ ਦਲ, ਪਰ ਆਪਾਂ ਜਿਹੜਾ ਆਉਂਦਾ ਉਹਨੂੰ ਕਹਿੰਦਾ ਤੂੰ ਵੀ ਲੈ ਲੈ ਮੌਕਾ, ਤੂੰ ਵੀ ਲੈ ਲੈ ਮੌਕਾ। 10 ਸਾਲ ਖਰਾਬ ਹੋ ਗਏ ਤੁਹਾਡੇ, 10 ਸਾਲ। 20 ਸਾਲ ਵਾਲਾ 30 ਸਾਲ ਦਾ ਹੋ ਗਿਆ, 30 ਸਾਲ ਵਾਲਾ 40 ਸਾਲ ਦਾ ਹੋ ਗਿਆ, ਤੇ ਆਪਾਂ ਹਲੇ ਵੀ ਨਹੀਂ ਕਰਦੇ ਤਜਰਬਾ। ਹੁਣ ਕਦੋਂ ਰੁਕੋਗੇ? ਜਦੋਂ ਪਾਣੀ ਉੱਤੋਂ ਹੀ ਟੱਪ ਗਿਆ, ਸਾਰਾ ਬਰਬਾਦ ਕਰਤਾ ਪੰਜਾਬ। ਇਸ ਕਰਕੇ ਬੇਨਤੀ ਕਰਨਾ ਆ ਪਾਰਲੀਮੈਂਟ ਇਲੈਕਸ਼ਨ ਵਿੱਚ ਲੜਾਈ ਜਿਹੜੀ ਲੜ ਰਹੇ ਆ, ਇੱਕ ਪਾਸੇ ਅਕਾਲੀ ਦਲ, ਇਕੱਲਾ ਅਕਾਲੀ ਦਲ, ਕਿਸੇ ਦੀ ਲੋੜ ਨਹੀਂ ਸਾਨੂੰ, ਸਾਨੂੰ ਇਕੱਲੇ ਤੁਹਾਡੇ ਆਸ਼ੀਰਵਾਦ ਦੀ ਲੋੜ ਹੈ। ਅਸੀਂ ਲੜ ਰਹੇ ਹਾਂ ਦਿੱਲੀ ਵਾਲੀਆਂ ਪਾਰਟੀਆਂ ਦੇ ਖਿਲਾਫ ਜਿਹੜੀ ਇੱਥੇ ਇਕੱਲੇ ਲੁੱਟਣ ਆਉਂਦੀਆਂ। ਇਸ ਕਰਕੇ ਬੇਨਤੀ ਕਰਨਾ ਬੱਲੂਆਣਾ ਹਲਕੇ ਵਾਲਿਓ, ਮੈਨੂੰ ਤੁਹਾਡੇ ਤੇ ਮਾਣ ਹੈ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਗੁਆਂਢ 'ਚ ਆਪਾਂ ਬੈਠੇ ਹਾਂ, ਸਰਕਾਰ ਆ 13 ਦੀਆਂ 13 ਸੀਟਾਂ ਜਿਤਾ ਦਿਓ। ਜਿਹੋ ਜਿਹਾ ਮਾਹੌਲ ਹੈ ਬਣ ਰਿਹਾ, ਲੋਕੀ ਅੱਕੇ ਪਏ ਐ। ਆ ਝਾੜੂ ਵਾਲਿਆਂ ਤੋਂ ਤਜਰਬੇ ਤੋਂ ਦੁਖੀ ਹੋਏ ਪਏ ਐ, ਕਾਂਗਰਸ ਦੇ ਤਜਰਬੇ ਤੋਂ ਦੁਖੀ ਹੋਏ ਪਏ ਐ। ਇਸ ਕਰਕੇ ਬੇਨਤੀ ਕਰਦਾ ਬੌਬੀ ਮਾਨ ਜੀ, ਜਿਹੜੇ ਬੜੇ ਨੇਕ ਇਨਸਾਨ ਆ, ਬੜੇ ਮਿਹਨਤੀ ਹੈ। ਉਸ ਇਨਸਾਨ ਦੇ ਬੇਟੇ ਹੈ ਜ਼ੋਰਾ ਸਿੰਘ ਮਾਨ, ਜਿਹੜੇ ਡਾਂਗ ਵਾਂਗੂ ਲੋਕਾਂ ਨਾਲ ਖੜਦਾ ਸੀ, ਤੁਹਾਡੀ ਲੜਾਈ ਲੜਦਾ ਸੀ, ਵਰਕਰਾਂ ਦੀ ਲੜਾਈ ਲੜਦਾ ਸੀ। ਲਗਾਤਾਰ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣੇ ਆ। ਦੇਖੋ, ਉਹਨਾਂ ਪਰਿਵਾਰ ਤੋਂ ਉਹਨਾਂ ਦਾ ਬੇਟਾ ਅੱਜ ਲੜ ਰਿਹਾ। ਉਹ ਜਿਹੀ ਮੈਂ ਦੇਖਿਆ ਸਾਰੀਆਂ ਕੁਆਲਿਟੀ ਜ਼ੋਰਾ ਸਿੰਘ ਮਾਨ ਦੀ ਬੌਬੀ ਜੀ ਵਿੱਚ ਹੈ। ਤੋ ਇਸ ਕਰਕੇ ਘੁਡਿਆਣਾ ਸਾਹਿਬ, ਆਪਣੀ ਸਾਰੀ ਟੀਮ ਆਪਣੀ ਸਾਰੀ ਲੱਗੀ ਹੈ ਤੇ ਮੈਨੂੰ ਪੂਰਾ ਖੁਸ਼ੀ ਹੋਈ ਅੱਜ ਐਡਾ ਵੱਡਾ ਠਾਠਾ ਮਾਰਦਾ ਇਕੱਠ ਦੇਖ ਕੇ। ਤੇ ਮੈਨੂੰ ਪੂਰੀ ਉਮੀਦ ਹੈ ਬੱਲੂਆਣੇ ਵਾਲਿਓ, ਜੇ ਮੈਨੂੰ 40,000 ਤੇ ਜਿਤਾਇਆ ਸੀ ਤੁਸੀਂ, ਟਪਾਉਂਗੇ ਉਦੋਂ ਟਪਾ ਦਿਓ। ਤੇ ਨਾਲੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਔਖੇ ਸੌਖੇ 2.5 ਸਾਲ ਬਾਅਦ ਸਰਕਾਰ ਬਣਾ ਦਿਓ, ਤੁਸੀਂ ਪਛਾਣ ਨਹੀਂ ਸਕੋਗੇ ਬੱਲੂਆਣੇ ਵਾਲਿਓ, ਪਛਾਣ ਨਹੀਂ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।